ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਣ ਡੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਹਜੇ ਮੇਰੀ ਆਪਣੀ ਗੱਡੀ ਮੈਂ 10 ਚੱਕੀ ਲਿਆਉਣ ਡਿਆ ਪਿੱਛੇ, ਤੇ ਬੱਸ ਇੰਨੀ ਕੁ ਸਪੀਡ 'ਤੇ ਸੀ ਨਾ, ਓਵਰ ਸਪੀਡ ਹੀ ਆਉਣ ਡਈ। ਸੰਗਤ ਵਿੱਚ ਪਿੱਛੇ ਬੈਠੀ ਆਪਣੇ ਬਿਆਸ Dera Beas ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਪਏ ਤੇ ਇਹਨੇ ਲਿਆ ਕੇ ਇੱਧਰ ਸਾਈਡ ਤੇ ਪਤਾ ਨੀ ਕਾਰ ਹੀ ਕਿ ਕੀ ਆਉਣ ਡਿਆ ਸੀ, ਇਹਨੇ ਯਕਦਮ ਆਪਣੀ ਬੱਸ ਦੀ ਕੱਟ ਮਾਰੀ ਆ ਗੱਡੀ ਗਾੜੀ ਤੇ ਇਹਦੇ ਕੋਲ ਕੰਟਰੋਲ ਨਹੀਂ ਹੋਈ ਗਈ ਤੇ ਇਹਨੇ ਚਾੜਤੀ ਫੁੱਟਬਾਲ ਤੇ, ਤੇ ਗਾੜੀਆਂ 12 ਚੱਕੀ ਉਹਦੇ ਵਿੱਚ। ਪਹਿਲਾਂ ਮੇਰੇ ਵਿੱਚ ਮਾਰ ਲੱਗਾ ਸੀ, ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆਇਆ, ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ, ਬਾਅਦ ਵਿੱਚ ਇਹਦੇ ਵਿੱਚ ਮਾਰਤੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ, ਉੱਦਾਂ ਥੋੜ੍ਹੀਆਂ ਰਗੜਾਂ ਰੁਗੜਾਂ ਥੋੜ੍ਹੀਆਂ ਸੱਟਾਂ ਫੇਟਾਂ ਲੱਗੀਆਂ। ਤੇ ਮੈਂ ਤੇ ਸੰਗਤਾਂ ਨੂੰ ਤੇ ਡਰਾਈਵਰ ਨੂੰ ਪੁੱਛਣ ਡਿਆ ਕਿ ਡਰਾਈਵਰ ਕਿੱਥੇ, ਡਰਾਈਵਰ ਦੱਸਦਾ ਹੀ ਨਹੀਂ ਪਿਆ ਕੌਣ ਆ ਡਰਾਈਵਰ। ਜਦੋਂ ਮੈਂ ਪੁੱਛਿਆ ਉਹਨਾਂ ਨੂੰ, ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਆ, ਤੇ ਬੀਬੀਆਂ ਨੇ ਦੱਸਿਆ ਡਰਾਈਵਰ ਆਹ ਵਾ। ਤੇ ਉਹਦੀ ਫਿਰ ਮੈਂ ਮੌਕੇ ਤੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ।
ਉਹ ਵੀਡੀਓ ਤੁਸੀਂ ਸਾਨੂੰ ਦੇ ਸਕਦੇ ਹੋ ਜੀ?
ਹਾਂਜੀ, ਜ਼ਰੂਰ ਦੇਵਾਂਗੇ ਜੀ, ਮੈਂ ਵੀਡੀਓ ਬਣਾਈ ਆ, ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ।
ਚਲੋ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਰੇਤਾ ਲੋਡ ਸੀ, ਜਾਣਾ ਕਿੱਥੇ ਹੀ ਲੈ ਕੇ ਜੀ?
ਹਾਂਜੀ ਹਾਂਜੀ, ਅੰਮ੍ਰਿਤਸਰ ਚੱਲੇ ਸੀ। ਹਾਂਜੀ।
ਬਾਕੀ ਜਾਨੀ ਨੁਕਸਾਨ ਤੋਂ
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ, ਬਚਾਇਆ ਜੀ।
ਬੱਸ ਦਾ ਜੋ ਡਰਾਈਵਰ,
ਸਾਡਾ ਨੁਕਸਾਨ ਇਹਨੇ ਕਰਤਾ, ਡਰਾਈਵਰ ਤੇ ਭੱਜ ਗਿਆ, ਮੌਕੇ ਤੇ ਭੱਜ ਗਿਆ ਪਹਿਲਾਂ। ਹਾਂਜੀ।
ਬੱਸ ਦਾ ਡਰਾਈਵਰ ਭੱਜ ਗਿਆ।
ਐਕਸੀਡੈਂਟ ਇੱਦਾਂ ਹੋਇਆ ਕਿ ਅਸੀਂ ਆਪਣਾ ਰਾਊਂਡ ਕੱਢ ਕੇ ਆ ਰਹੇ ਸੀਗੇ, ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲਾਗੇ ਐਕਸੀਡੈਂਟ ਹੋਇਆ ਬੱਸ ਤੇ ਟਰੱਕ ਦਾ, ਜਿਹੜੀ ਕਿ ਆਪਣਾ ਬੱਸ ਜਿਹੜੀ ਰੋਂਗ ਸਾਈਡ ਸੀਗੀ ਤੇ ਬੱਸ ਵਾਲੇ ਦੀ ਗਲਤੀ ਸੀ ਤੇ ਬੱਸ ਵਾਲਾ ਮੌਕੇ 'ਤੇ ਆਪਣਾ ਫਰਾਰ ਹੋ ਗਿਆ।
ਸਰ, ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ?
ਇੱਕੋ ਸਾਈਡ ਤੋਂ ਦੋਵੇਂ ਆ ਰਹੇ ਸੀਗੇ। ਉਹ ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀਗੀ ਬਿਆਸ ਵਾਲਿਆਂ ਦੀ ਤੇ ਉਹ ਬੱਸ ਵਾਲੇ ਦੀ ਗਲਤੀ ਹੈ ਤੇ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਲਟ ਗਿਆ ਵਾ।
ਨੁਕਸਾਨ ਨੁਕਸੂਨ ਕੋਈ ਹੋਇਆ ਇਹਨਾਂ ਦਾ?
ਨੁਕਸਾਨ ਬਚਾਅ ਹੋਇਆ ਜੀ, ਦੋਵਾਂ ਦਾ ਬਚਾਅ ਹੋਇਆ। ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗੜ ਲੱਗੀ ਹੈ, ਬਾਕੀ ਬੱਸ ਵਾਲਿਆਂ ਦਾ ਬਚਾਅ ਜੀ।
ਤੇ ਬੱਸ ਵਾਲੇ? ਪਤਾ ਕੋਈ ਬੱਸ ਕਿੱਥੇ ਜਾ ਰਹੀ ਸੀ?
ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉੱਦਾਂ ਕਹਿੰਦੇ ਸੀ ਸੰਗਤ ਹੀ ਵਿੱਚ, ਤੇ ਸੰਗਤ ਦਾ ਹੀ ਬਚਾਅ ਵਾ।